ਇੱਕ ਪੈਰਾਡਾਈਜ਼ ਕੰਪਨੀ ਦੀ ਬੱਸ ਆ ਰਹੀ ਸੀ, dasyua ਤੋਂ ਟਾਂਡੇ ਨੂੰ ਜਾ ਰਹੀ ਸੀ। ਜਿਹੜਾ ਕੋਈ ਬਾਰਿਸ਼ ਦੇ ਕਰਕੇ ਸਕਿੱਡ ਹੁੰਦੀ ਹੋਈ, ਜਿਹੜੀ ਕਿ ਇੱਥੇ ਟਰੈਕਟਰ ਖਲੋਤਾ ਸੀ, ਮੂਨਕਾਂ ਤੋਂ ਟਰੈਕਟਰ ਆ ਰਿਹਾ ਸੀ, ਜਿਹਨੂੰ ਅਮਰੀਕ ਸਿੰਘ ਨਾਂ ਦਾ ਮਾਲਕ ਸੀ ਉਸ ਟਰੈਕਟਰ ਦਾ, ਤੇ ਉਹਦਾ ਜਿਹੜਾ ਮਜ਼ਦੂਰ ਸੀਗਾ, ਉਹਦਾ ਡਰਾਈਵਰ ਸੀਗਾ, ਪ੍ਰਵਾਸੀ ਸੀਗਾ ਕੋਈ, ਸ਼ਾਇਦ ਉਹਦਾ ਨਾਂ ਪੁਰਸ਼ੋਤਮ ਦੱਸ ਰਹੇ ਆ, ਉਹ ਚਲਾ ਰਿਹਾ ਸੀਗਾ। ਔਰ ਉਹ ਜਿੱਦਾਂ ਸਕਿੱਡ ਕਰਕੇ ਗੱਡੀ, ਇੱਕ ਨਾਲ ਕਾਰ ਸੀਗੀ, ਕਾਰ ਵੀ ਮੂਨਕਾਂ ਦੀ ਆ, ਇੱਕ ਸਕੂਟਰੀ, ਚਾਰ ਚੀਜ਼ਾਂ ਦਾ accident ਹੋਇਆ, ਜਿਹਦੇ ਵਿੱਚ ਇੱਕ ਕੈਜੂਅਲਟੀ ਹੋਈ ਆ। ਜਿਹੜਾ ਪ੍ਰਵਾਸੀ ਡਰਾਈਵਰ ਜਿਹੜਾ ਟਰੈਕਟਰ ਨੂੰ ਚਲਾ ਰਿਹਾ ਸੀ, ਉਹਦੀ death ਹੋ ਗਈ ਆ। ਔਰ ਬਾਕੀ ਚਾਰ ਕੁ ਬੰਦੇ ਜਿਹੜੇ ਉਹ ਸੀਰੀਅਸ ਇੰਜਰਡ ਆ, ਉਹਨਾਂ ਨੂੰ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ। ਬਾਕੀ ਸਾਰਾ ਹੁਣ road ਨੂੰ ਕਲੀਅਰ ਕਰਕੇ ਤੇ ਟ੍ਰੈਫਿਕ ਜਿਹੜੀ ਉਹ ਨਿਰੰਤਰ ਚਾਲੂ ਕਰ ਦਿੱਤੀ।
ਸਵਾਰੀਆਂ ਸੀ ਬੱਸ ਦੇ ਵਿੱਚ?
ਬੱਸ ਆਲਮੋਸਟ ਇਹਨਾਂ ਦੀ ਫੁੱਲ ਹੀ ਹੁੰਦੀ ਆ ਜੀ, ਸਵੇਰ ਵਾਲੀਆਂ ਸਵਾਰੀਆਂ ਜਿਹੜੀਆਂ ਕਾਫੀ ਇਹਨਾਂ ਦਾ, ਪਰ ਕੋਈ ਸੀਰੀਅਸ ਇੰਜਰਡ ਨਹੀਂ ਹੋਇਆ। ਇੱਕ ਜਿਹਦੀ ਸਕੂਟਰੀ ਆ ਜਿਹੜਾ ਬੰਦੇ ਦੀ ਆ, ਉਹਦੀ ਲੱਤ ਫ੍ਰੈਕਚਰ ਹੋਈ ਆ, ਉਹ ਹਸਪੀਟਲ, ਵੇਵ ਹਸਪੀਟਲ ਉਹ ਐਡਮਿਟ ਹੈ। ਬਾਕੀ ਠੀਕ ਹੈ, thank you. ਇੱਕ ਪੈਰਾਡਾਈਜ਼ ਕੰਪਨੀ ਦੀ ਬੱਸ ਆ ਰਹੀ ਸੀ, dasyua ਤੋਂ ਟਾਂਡੇ ਨੂੰ ਜਾ ਰਹੀ ਸੀ। ਜਿਹੜਾ ਕੋਈ ਬਾਰਿਸ਼ ਦੇ ਕਰਕੇ ਸਕਿੱਡ ਹੁੰਦੀ ਹੋਈ, ਜਿਹੜੀ ਕਿ ਇੱਥੇ ਟਰੈਕਟਰ ਖਲੋਤਾ ਸੀ, ਮੂਨਕਾਂ ਤੋਂ ਟਰੈਕਟਰ ਆ ਰਿਹਾ ਸੀ, ਜਿਹਨੂੰ ਅਮਰੀਕ ਸਿੰਘ ਨਾਂ ਦਾ ਮਾਲਕ ਸੀ ਉਸ ਟਰੈਕਟਰ ਦਾ, ਤੇ ਉਹਦਾ ਜਿਹੜਾ ਮਜ਼ਦੂਰ ਸੀਗਾ, ਉਹਦਾ ਡਰਾਈਵਰ ਸੀਗਾ, ਪ੍ਰਵਾਸੀ ਸੀਗਾ ਕੋਈ, ਸ਼ਾਇਦ ਉਹਦਾ ਨਾਂ ਪੁਰਸ਼ੋਤਮ ਦੱਸ ਰਹੇ ਆ, ਉਹ ਚਲਾ ਰਿਹਾ ਸੀਗਾ। ਔਰ ਉਹ ਜਿੱਦਾਂ ਸਕਿੱਡ ਕਰਕੇ ਗੱਡੀ, ਇੱਕ ਨਾਲ ਕਾਰ ਸੀਗੀ, ਕਾਰ ਵੀ ਮੂਨਕਾਂ ਦੀ ਆ, ਇੱਕ ਸਕੂਟਰੀ, ਚਾਰ ਚੀਜ਼ਾਂ ਦਾ accident ਹੋਇਆ, ਜਿਹਦੇ ਵਿੱਚ ਇੱਕ ਕੈਜੂਅਲਟੀ ਹੋਈ ਆ। ਜਿਹੜਾ ਪ੍ਰਵਾਸੀ ਡਰਾਈਵਰ ਜਿਹੜਾ ਟਰੈਕਟਰ ਨੂੰ ਚਲਾ ਰਿਹਾ ਸੀ, ਉਹਦੀ death ਹੋ ਗਈ ਆ। ਔਰ ਬਾਕੀ ਚਾਰ ਕੁ ਬੰਦੇ ਜਿਹੜੇ ਉਹ ਸੀਰੀਅਸ ਇੰਜਰਡ ਆ, ਉਹਨਾਂ ਨੂੰ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ। ਬਾਕੀ ਸਾਰਾ ਹੁਣ road ਨੂੰ ਕਲੀਅਰ ਕਰਕੇ ਤੇ ਟ੍ਰੈਫਿਕ ਜਿਹੜੀ ਉਹ ਨਿਰੰਤਰ ਚਾਲੂ ਕਰ ਦਿੱਤੀ।
ਸਵਾਰੀਆਂ ਸੀ ਬੱਸ ਦੇ ਵਿੱਚ?
ਬੱਸ ਆਲਮੋਸਟ ਇਹਨਾਂ ਦੀ ਫੁੱਲ ਹੀ ਹੁੰਦੀ ਆ ਜੀ, ਸਵੇਰ ਵਾਲੀਆਂ ਸਵਾਰੀਆਂ ਜਿਹੜੀਆਂ ਕਾਫੀ ਇਹਨਾਂ ਦਾ, ਪਰ ਕੋਈ ਸੀਰੀਅਸ ਇੰਜਰਡ ਨਹੀਂ ਹੋਇਆ। ਇੱਕ ਜਿਹਦੀ ਸਕੂਟਰੀ ਆ ਜਿਹੜਾ ਬੰਦੇ ਦੀ ਆ, ਉਹਦੀ ਲੱਤ ਫ੍ਰੈਕਚਰ ਹੋਈ ਆ, ਉਹ ਹਸਪੀਟਲ, ਵੇਵ ਹਸਪੀਟਲ ਉਹ ਐਡਮਿਟ ਹੈ। ਬਾਕੀ ਠੀਕ ਹੈ, thank you.